ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਹਰ ਰੋਜ਼ ਛੋਟੇ-ਛੋਟੇ ਫੈਸਲੇ ਲੈਂਦੇ ਹੀ ਰਹਿੰਦੇ ਹਾਂ, ਪਰ ਇਹ ਛੋਟੇ-ਛੋਟੇ ਫੈਸਲੇ ਸਾਡੇ ਭਵਿੱਖ ਦੀਆਂ ਵੱਡੀਆਂ-ਵੱਡੀਆਂ ਕੰਧਾਂ ਬਣਾਉਂਦੇ ਹਨ? ਜ਼ਿੰਦਗੀ ਹਮੇਸ਼ਾ ਇੱਕੋ ਸਵਾਲ ਪੁੱਛਦੀ ਹੈ, ਤੁਸੀਂ ਆਪਣੇ ਸੁਪਨਿਆਂ ਲਈ ਕਿੰਨਾ ਲੜਨ ਲਈ ਤਿਆਰ ਹੋ? ਕਿੰਨੇ ਵੱਡੇ ਪੱਧਰ ਤੇ ਲੜਨ ਲਈ ਤਿਆਰ ਹੋ? ਲੋਕ ਕਹਿੰਦੇ ਹਨ ਕਿ ਕਿਸਮਤ ਸਭ ਕੁਝ ਕਰਦੀ ਹੈ, ਪਰ ਅਸਲ ਵਿੱਚ ਕਿਸਮਤ ਉਹਦੇ ਨਾਲ ਹੁੰਦੀ ਹੈ ਜੋ ਹਿੰਮਤ ਕਰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਤਿੰਨ ਰਾਜ਼ਾਂ ਦੀ ਜਿਹੜੇ ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਵਿੱਚ ਮਿਲਦੇ ਹਨ: ਸੋਚ, ਹਿੰਮਤ ਅਤੇ ਸਬਰ। ਜੇ ਇਹ ਤਿੰਨ ਚੀਜ਼ਾਂ ਤੁਹਾਡੇ ਅੰਦਰ ਆ ਗਈਆਂ, ਫਿਰ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਸੋਚ, Mindset. ਸੋਚ ਉਹ ਦਰਵਾਜ਼ਾ ਹੈ ਜਿਸ ਰਾਹੀਂ ਸਾਡੀ ਜ਼ਿੰਦਗੀ ਬਾਹਰ ਨਿਕਲਦੀ ਹੈ। ਜਿਹੜਾ ਬੰਦਾ ਹਮੇਸ਼ਾ ਨੈਗੇਟਿਵ ਸੋਚਦਾ ਹੈ, ਉਹ ਕਦੇ ਵੀ ਵੱਡੀ ਜ਼ਿੰਦਗੀ ਨਹੀਂ ਜੀ ਸਕਦਾ, ਉਹ ਕਦੇ ਵੀ ਵੱਡੇ ਸੁਪਨੇ ਨਹੀਂ ਲੈ ਸਕਦਾ। ਕਾਮਯਾਬ ਲੋਕਾਂ ਦੀ ਸੋਚ ਹਮੇਸ਼ਾ ਵੱਖਰੀ ਹੁੰਦੀ ਹੈ। ਕਹਿੰਦੇ ਨੇ, ਮੁਸ਼ਕਲ ਵੱਡੀ ਨਹੀਂ, ਮੇਰੀ ਸੋਚ ਵੱਡੀ ਹੈ। ਇੱਕ ਛੋਟਾ ਉਦਾਹਰਣ, ਦੋ ਬੰਦੇ ਇੱਕੋ ਸਮੇਂ ਬਿਮਾਰੀ ਨਾਲ ਲੜਦੇ ਨੇ। ਇੱਕ ਕਹਿੰਦਾ ਹੈ, ਮੈਂ ਮਰ ਹੀ ਜਾਵਾਂਗਾ ਹੁਣ ਤੇ, ਅਤੇ ਦੂਜਾ ਕਹਿੰਦਾ ਹੈ, ਮੈਂ ਆਪਣੀ ਜ਼ਿੰਦਗੀ ਦੇ ਨਾਲ ਲੜਾਂਗਾ ਅਤੇ ਫਿਰ ਮੁੜ ਖੜ੍ਹਾ ਹੋਵਾਂਗਾ, ਫਿਰ ਰਾਜੀ ਹੋ ਜਾਵਾਂਗਾ ਅਤੇ ਮੈਂ ਜਿੱਤਾਂਗਾ ਇਸ ਜ਼ਿੰਦਗੀ ਤੋਂ। ਵੱਡਾ ਫਰਕ ਹੈ ਇਸ ਦੇ ਵਿੱਚ ਸੋਚ ਦਾ ਅਤੇ ਸੋਚਣ ਦਾ। ਹਮੇਸ਼ਾ ਆਪਣੀ ਸੋਚ ਪੋਜ਼ਿਟਿਵ ਰੱਖੋ, ਕਿਉਂਕਿ ਜਿਵੇਂ ਤੁਸੀਂ ਸੋਚੋਗੇ ਉਹੀ ਤੁਹਾਡੀ ਹਕੀਕਤ ਬਣਦਾ ਹੈ, ਉਵੇਂ ਦੇ ਤੁਸੀਂ ਬਣ ਜਾਓਗੇ। ਦੂਜੀ ਗੱਲ ਹੈ ਹਿੰਮਤ। ਕਾਮਯਾਬੀ ਦੇ ਰਾਹ ਤੇ ਸਭ ਤੋਂ ਵੱਡੀ ਰੁਕਾਵਟ ਹੈ ਡਰ। ਡਰ ਤੁਹਾਨੂੰ ਬੰਨ੍ਹ ਕੇ ਰੱਖਦਾ ਹੈ। ਜਦ ਤੱਕ ਤੁਸੀਂ ਰਿਸਕ ਨਹੀਂ ਲਵੋਗੇ, ਤੁਸੀਂ ਜਿੱਤ ਨਹੀਂ ਸਕਦੇ। ਜਦ ਤੱਕ ਤੁਸੀਂ ਮੈਦਾਨ 'ਚ ਨਹੀਂ ਉਤਰੋਗੇ, ਤੁਹਾਡੇ ਜਿੱਤਣ ਹਾਰਨ ਦਾ ਫੈਸਲਾ ਨਹੀਂ ਲਿਆ ਜਾ ਸਕਦਾ। ਇੱਕ ਕਿਸਾਨ ਜੇ ਬੀਜ ਨਾ ਬੀਜੇ ਤਾਂ ਫਸਲ ਕਿਵੇਂ ਉੱਗੇਗੀ? ਇੱਕ ਖਿਡਾਰੀ ਜੇ ਮੈਦਾਨ ਵਿੱਚ ਉਤਰੇ ਹੀ ਨਾ ਤਾਂ ਜਿੱਤੇਗਾ ਕਿਵੇਂ? ਹਿੰਮਤ ਉਹ ਪਹਿਲਾ ਕਦਮ ਹੈ ਸੁਪਨੇ ਨੂੰ ਹਕੀਕਤ ਬਣਾਉਂਦਾ ਹੈ। ਲੋਕ ਅਕਸਰ ਕਹਿੰਦੇ ਹਨ, ਜੇ ਮੈਂ ਹਾਰ ਗਿਆ ਤਾਂ, ਪਰ ਕਾਮਯਾਬ ਲੋਕ ਹਮੇਸ਼ਾ ਹੀ ਕਹਿੰਦੇ ਨੇ, ਜੇ ਮੈਂ ਜਿੱਤ ਗਿਆ ਤਾਂ। ਉਹ ਹਮੇਸ਼ਾ ਹੀ ਪੋਜ਼ਿਟਿਵ ਸੋਚਦੇ ਨੇ। ਇਹੀ ਸੋਚ ਉਹਨਾਂ ਨੂੰ ਭੀੜ ਤੋਂ ਵੱਖਰਾ ਕਰਦੀ ਹੈ। ਤੀਜੀ ਜਿਹੜੀ ਗੱਲ ਹੈ ਉਹ ਹੈ ਸਬਰ। ਸਬਰ ਸਾਨੂੰ ਹਮੇਸ਼ਾ ਹੀ ਅੱਗੇ ਵਧਣਾ ਸਿਖਾਉਂਦਾ ਹੈ। ਸਬਰ ਉਹ ਹਥਿਆਰ ਹੈ ਜਿਸ ਨਾਲ ਤੁਸੀਂ ਹਰੇਕ ਮੁਸ਼ਕਲ ਨੂੰ ਹਰਾ ਸਕਦੇ ਹੋ। ਜ਼ਿੰਦਗੀ ਵਿੱਚ ਕੋਈ ਵੀ ਵੱਡੀ ਚੀਜ਼ ਇੱਕ ਰਾਤ ਵਿੱਚ ਨਹੀਂ ਮਿਲਦੀ। ਬੱਚਾ ਵੀ ਨੌ ਮਹੀਨੇ ਮਾਂ ਦੇ ਪੇਟ ਵਿੱਚ ਪਲਦਾ ਹੈ, ਫਿਰ ਜਨਮ ਲੈਂਦਾ ਹੈ। ਰੁੱਖਾਂ ਨੂੰ ਸਾਲਾਂ ਲੱਗਦੇ ਨੇ ਵੱਡੇ ਹੋਣ 'ਚ, ਫਿਰ ਜਾ ਕੇ ਉਹਨਾਂ ਦੀ ਛਾਂ ਬਣਦੀ ਹੈ। ਤਾਂ ਫਿਰ ਕਾਮਯਾਬੀ ਇੱਕ ਦਿਨ ਵਿੱਚ ਕਿਵੇਂ ਮਿਲੇਗੀ? ਸਬਰ ਕਰੋ, ਮਿਹਨਤ ਜਾਰੀ ਰੱਖੋ, ਕਿਉਂਕਿ ਵੱਡੇ ਸੁਪਨੇ ਹਮੇਸ਼ਾ ਵੱਡਾ ਸਮਾਂ ਮੰਗਦੇ ਨੇ। ਜੋ ਧੀਰਜ ਨਹੀਂ ਰੱਖਦੇ, ਉਹ ਹਮੇਸ਼ਾ ਅਧੂਰੇ ਸੁਪਨੇ ਵੇਖਦੇ ਰਹਿ ਜਾਂਦੇ ਨੇ। ਇਹ ਜੋ ਮੈਂ ਤੁਹਾਨੂੰ ਕਾਮਯਾਬੀ ਦੀਆਂ ਤਿੰਨ ਗੱਲਾਂ ਦੱਸੀਆਂ ਹਨ, ਇਹ ਸਧਾਰਨ ਨੇ ਪਰ ਸ਼ਕਤੀਸ਼ਾਲੀ ਨੇ। ਆਪਣੀ ਸੋਚ ਬਦਲੋ, ਹਿੰਮਤ ਨਾਲ ਰਿਸਕ ਲਵੋ, ਸਬਰ ਰੱਖੋ ਅਤੇ ਜਾਰੀ ਰਹੋ। ਕਿਸਮਤ ਉਹੀ ਬਦਲਦੀ ਹੈ ਜੋ ਆਪਣੇ ਆਪ ਨੂੰ ਬਦਲਣ ਦੀ ਹਿੰਮਤ ਕਰਦਾ ਹੈ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਗੱਲਾਂ ਲਾਗੂ ਕਰੋ ਅਤੇ ਵੇਖੋ ਜ਼ਿੰਦਗੀ ਕਿਵੇਂ ਤੁਹਾਡੇ ਹੱਕ ਵਿੱਚ ਬਦਲਦੀ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਯਾਦ ਰੱਖੋ, ਕਾਮਯਾਬੀ ਦੀ ਯਾਤਰਾ ਆਸਾਨ ਨਹੀਂ, ਪਰ ਕਦਰਯੋਗ ਜ਼ਰੂਰ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, Comment ਅਤੇ ਸ਼ੇਅਰ ਜ਼ਰੂਰ ਕਰ ਦੇਣੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਬਣੇ ਰਹਿਣਾ Tera_safar ਚੈਨਲ ਦੇ ਨਾਲ ਅਤੇ ਮਿਲਦੇ ਹਾਂ ਛੇਤੀ ਹੀ ਨਵੇਂ ਵਿਚਾਰਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਣੇ ਰਹਿਣਾ Tera_safar ਚੈਨਲ ਦੇ ਨਾਲ। ਧੰਨਵਾਦ।